ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਰ ਜੀ ਨੇ ਰਾਤ ਦੇ ਸਮੇਂ ਦੇ ਵਿੱਚ ਸਾਨੂੰ ਸਭਨਾਂ ਨੂੰ ਇਕੱਠੇ ਕੀਤਾ ਹੈ ਤਾਂ ਕਿ ਅਸੀਂ ਪ੍ਰਭੂ ਜੀ ਦੇ ਨਾਮ ਦੀ ਮਹਿਮਾ ਤੇ ਵਡਿਆਈ ਕਰੀਏ। ਆਓ ਪਰਮੇਸ਼ਰ ਜੀ ਦੀ ਮਹਿਮਾ ਇੱਕ ਗੀਤ ਦੇ ਨਾਲ ਕਰਦੇ ਹਾਂ। ਹਾਲੇਲੂਇਆ। ਐ ਯੀਸ਼ੂ ਨਾਸਰੀ, आज जुम्बश तू कर, हाँ ऐ यीशु नासरी, आज जुम्बश तू कर। भर दे सामर्थ से, भर दे सामर्थ से, और अभिषेक कर। ऐ यीशु नासरी, आज जुम्बश तू कर, हाँ ऐ यीशु नासरी, आज जुम्बश तू कर। जोर तेरा कमजोर पे आए, जोर तेरा कमजोर पे आए, कमजोरियों पे फतेह पाए, कमजोरियों पे फतेह पाए। रूह से गाए, दिल से गाए, और फतेह के नारे लगाए, नारे लगाए। ऐ यीशु नासरी, आज जुम्बश तू कर। भर दे सामर्थ से, भर दे सामर्थ से, और अभिषेक कर। ऐ यीशु नासरी, आज जुम्बश तू कर। आज़ाद तेरा रूह मुझको करे, आज़ाद तेरा रूह मुझको करे, पाप हमारे दूर करे, पाप हमारे दूर करे। आगे होकर खुद तू लड़े, तकलीफें सब दूर करे, दूर करे। ऐ यीशु नासरी, आज जुम्बश तू कर, हाँ ऐ यीशु नासरी, आज जुम्बश तू कर। भर दे सामर्थ से, भर दे सामर्थ से और अभिषेक कर, ऐ यीशु नासरी, आज जुम्बश तू कर। हाँ, ऐ यीशु ਨਾਸਰੀ, आज जुम्बश तू ਕਰ। ਹਾਲੇਲੂਇਆ। ਧੰਨਵਾਦ ਕਰਦੇ ਪਰਮੇਸ਼ਰ ਜੀ ਦਾ, ਜੋ ਪਰਮੇਸ਼ਰ ਜੀ ਨੇ ਸਾਨੂੰ ਰਾਤ ਦੇ ਸਮੇਂ ਦੇ ਵਿੱਚ ਆਪਣੀ ਮਹਿਮਾ ਦੇ ਸ਼ਬਦ ਦਿੱਤੇ। ਤੋ ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ 5 ਅਧਿਆਇ ਦੀ 5 ਨੰਬਰ ਆਇਤ। ਘਮੰਡੀ ਤੇਰੀਆਂ ਅੱਖਾਂ ਅੱਗੇ ਖੜੇ ਨਹੀਂ ਹੋ ਸਕਦੇ, ਤੂੰ ਸਾਰਿਆਂ ਬਦਕਾਰਾਂ ਨਾਲ ਵੈਰ ਰੱਖਦਾ ਹੈ। ਹਾਲੇਲੂਇਆ। ਅੱਜ ਦੇ ਵਚਨ ਦੇ ਵਿੱਚ ਪਰਮੇਸ਼ਰ ਜੀ ਦੇ ਦਾਸ ਦਾਊਦ ਲਿਖਦੇ ਨੇ ਕਿ ਘਮੰਡੀ ਯਹੋਵਾ ਦੀਆਂ ਅੱਖਾਂ ਦੇ ਸਾਹਮਣੇ ਖੜੇ ਨਹੀਂ ਹੋ ਸਕਦੇ ਤੇ ਪਰਮੇਸ਼ਰ ਸਾਰੇ ਬਦਕਾਰਾਂ ਦੇ ਨਾਲ ਵੈਰ ਰੱਖਦਾ ਹੈ। ਤੋ ਅੱਜ ਅਸੀਂ ਜਾਣਿਆ ਕਿ ਪਰਮੇਸ਼ਰ ਨੂੰ ਘਮੰਡੀ ਅੱਖੀਆਂ ਔਰ ਬਦਕਾਰ ਲੋਕ ਜਿਹੜੇ ਆ ਉਹ ਪਸੰਦ ਨਹੀਂ ਆ। ਤੋ ਇਸ ਕਰਕੇ ਅਸੀਂ ਅੱਜ ਆਪਣੇ ਅੰਦਰੋਂ ਘਮੰਡ ਕੱਢਣਾ ਆ, ਆਪਣੇ ਅੰਦਰੋਂ ਹਰ ਤਰ੍ਹਾਂ ਦੀ ਬਦਕਾਰੀ ਨੂੰ ਕੱਢਣਾ ਆ, ਤਾਂ ਕਿ ਅਸੀਂ ਪਰਮੇਸ਼ਰ ਜੀ ਦੇ ਨੇੜੇ ਜਾ ਸਕੀਏ ਔਰ ਪਰਮੇਸ਼ਰ ਦੇ ਮਨ ਭਾਉਂਦੇ ਬਣ ਸਕੀਏ। ਤੋ ਧੰਨਵਾਦ ਕਰਦੇ ਇਹਨਾਂ ਵਚਨਾਂ ਦੇ ਲਈ। ਆਓ ਪ੍ਰਾਰਥਨਾ ਕਰਦੇ ਹਾਂ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ। ਧੰਨਵਾਦ, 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 ਧੰਨਵਾਦ ਮਹਾਨ ਪਰਮੇਸ਼ਰ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ ਖੁਦਾ। ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ, ਸੱਚਮੁੱਚ ਖੁਦਾਵੰਦ ਜੀ, ਜੋ ਤੁਸੀਂ ਸਾਨੂੰ ਅੱਜ ਦਾ ਵਚਨ ਦਿੱਤਾ ਪਰਮੇਸ਼ਰ ਜੀ, ਅੱਜ ਦੇ ਵਚਨ ਦੇ ਲਈ ਖੁਦਾਵੰਦ ਜੀ ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਕਰਦੇ ਖੁਦਾਵੰਦ ਜੀ। ਅੱਜ ਦੇ ਵਚਨਾਂ ਦੇ ਵਿੱਚ ਤੁਸੀਂ ਸਾਨੂੰ ਸਿਖਾਇਆ ਕਿ ਤੁਹਾਨੂੰ ਘਮੰਡੀ ਅੱਖੀਆਂ ਬਿਲਕੁਲ ਪਸੰਦ ਨਹੀਂ ਔਰ ਪ੍ਰਭੂ ਜੀ ਤੁਹਾਨੂੰ ਬਦਕਾਰ ਲੋਕ ਜਿਹੜੇ ਉਹ ਵੀ ਪਸੰਦ ਨਹੀਂ। ਪਰਮੇਸ਼ਰ ਜੀ, ਅੱਜ ਸਾਡੇ ਵਿੱਚੋਂ ਹਰ ਤਰ੍ਹਾਂ ਦੇ ਘਮੰਡ ਨੂੰ ਕੱਢ ਦਿਓ ਮੇਰੇ ਮਹਾਨ ਪਰਮੇਸ਼ਰ ਜੀ, ਹਰ ਤਰ੍ਹਾਂ ਦੀ ਬਦਕਾਰੀ ਖੁਦਾਵੰਦ ਜੀ ਸਾਡੇ ਜ਼ਿੰਦਗੀਆਂ ਦੇ ਵਿੱਚੋਂ ਕੱਢ ਦਿਓ ਮੇਰੇ ਮਹਾਨ ਪਰਮੇਸ਼ਰ ਜੀ, ਤਾਂ ਕਿ ਪਰਮੇਸ਼ਰ ਜੀ ਅਸੀਂ ਪਵਿੱਤਰ ਹੋ ਕੇ ਪਰਮੇਸ਼ਰ ਜੀ ਤੁਹਾਨੂੰ ਪਸੰਦ ਆਵਣ ਵਾਲੇ ਹੋ ਜਾਈਏ ਮੇਰੇ ਮਹਾਨ ਖੁਦਾ। ਅਸੀਂ ਤੁਹਾਡੇ ਕੰਮਾਂ ਨੂੰ ਪਰਮੇਸ਼ਰ ਜੀ ਪਵਿੱਤਰਤਾਈ ਦੇ ਨਾਲ ਕਰੀਏ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਰ ਜੀ ਆਪਣੇ ਪਾਕ ਪਵਿੱਤਰ ਹੱਥਾਂ ਦੇ ਵਿੱਚ ਸੰਭਾਲ ਕੇ ਰੱਖਣਾ ਖੁਦਾਵੰਦ ਜੀ। ਇਹਨਾਂ ਵਚਨਾਂ ਨੂੰ ਸਾਡੇ ਹਿਰਦਿਆਂ ਦੀਆਂ ਤਖਤੀਆਂ ਤੇ ਲਿਖਣਾ ਮੇਰੇ ਮਹਾਨ ਪਰਮੇਸ਼ਰ ਜੀ। ਵੈਰੀ ਦੀ ਕੋਈ ਵੀ ਸ਼ਕਤੀ ਖੁਦਾਵੰਦ ਜੀ ਇਹਨਾਂ ਪਰਮੇਸ਼ਰ ਜੀ ਵਚਨਾਂ ਨੂੰ ਸਾਡੀ ਜ਼ਿੰਦਗੀ ਦੇ ਵਿੱਚੋਂ ਚੁਰਾਣੇ ਨਾ ਪਾਏ ਮੇਰੇ ਮਹਾਨ ਖੁਦਾ, ਪਰ ਪ੍ਰਭੂ ਜੀ ਇਹ ਵਚਨ ਸਾਡੀ ਜ਼ਿੰਦਗੀ ਦੇ ਵਿੱਚ ਹਜ਼ਾਰਾਂ ਲੱਖਾਂ ਗੁਣਾ ਫਲਾਂ ਨੂੰ ਲੈ ਕੇ ਆਉਣ ਮੇਰੇ ਮਹਾਨ ਪਰਮੇਸ਼ਰ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਇਹਨਾਂ ਵਚਨਾਂ ਦੇ ਦੁਆਰਾ ਪ੍ਰਭੂ ਜੀ ਬਹੁਤ ਸਾਰੀਆਂ ਰੂਹਾਂ ਬਚਾਈਆਂ ਜਾਣ ਮੇਰੇ ਮਹਾਨ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਧੰਨਵਾਦ ਕਰਦੇ ਪ੍ਰਭੂ ਜੀ, ਦਿਨ ਭਰ ਵਿੱਚ ਸੰਭਾਲ ਕੇ ਰੱਖਿਆ ਖੁਦਾਵੰਦ ਜੀ। ਪਰਮੇਸ਼ਰ ਜੀ, ਦਿਨ ਭਰ ਦੇ ਵਿੱਚ ਖੁਦਾਵੰਦ ਜੀ ਤੁਸੀਂ ਸਾਨੂੰ ਸਾਰੀਆਂ ਲੋੜਾਂ ਜ਼ਰੂਰਤਾਂ ਨੂੰ ਸਵਰਗੀ ਰਾਜ ਖਜ਼ਾਨਿਆਂ ਦੇ ਵਿੱਚੋਂ ਪੂਰਾ ਕੀਤਾ ਪਰਮੇਸ਼ਰ ਜੀ। ਪਰਮੇਸ਼ਰ ਜੀ, ਰਾਤ ਦੇ ਸਮੇਂ ਦੇ ਵਿੱਚ ਲੈ ਕੇ ਆਂਦਾ, ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਬਹੁਤ ਸਾਰੇ ਲੋਕ ਖੁਦਾਵੰਦ ਜੀ ਜੋ ਰਾਤ ਦੇ ਸਮੇਂ ਦੇ ਵਿੱਚ ਐਂਟਰ ਨਹੀਂ ਹੋ ਸਕੇ ਮੇਰੇ ਮਹਾਨ ਖੁਦਾ, ਜੋ ਪਰਮੇਸ਼ਰ ਜੀ ਜਿੱਦਾਂ ਦੁਨੀਆ ਤੇ ਆਏ ਪਰਮੇਸ਼ਰ ਜੀ ਉਸੇ ਤਰ੍ਹਾਂ ਹੀ ਦੁਨੀਆ ਤੋਂ ਚਲੇ ਗਏ ਮੇਰੇ ਮਹਾਨ ਪਰਮੇਸ਼ਰ, ਜਿਨ੍ਹਾਂ ਨੇ ਤੁਹਾਡੇ ਨਾਮ ਨੂੰ ਵੀ ਜਾਣਿਆ ਨਹੀਂ ਮੇਰੇ ਮਹਾਨ ਖੁਦਾਵੰਦ ਜੀ।
ਪਰਮੇਸ਼ਰ ਜੀ, ਤੁਸੀਂ ਸਾਨੂੰ ਉਹਨਾਂ ਵਿੱਚ ਨਹੀਂ ਰੱਖਿਆ, ਪਰ ਪਰਮੇਸ਼ਰ ਜੀ, ਤੁਸੀਂ ਸਾਨੂੰ ਆਪਣੇ ਨਾਮ ਦੇ ਨਾਲ ਜਾਣੂ ਕਰਵਾਇਆ। ਤੁਸੀਂ ਆਪਣਾ ਸੱਚਾ ਚਾਨਣ ਸਾਨੂੰ ਦਿੱਤਾ, ਤੁਸੀਂ ਸੱਚੀ ਰੌਸ਼ਨੀ ਸਾਡੀ ਜ਼ਿੰਦਗੀਆਂ ਦੇ ਵਿੱਚ ਲਿਆਂਦੀ ਔਰ ਪ੍ਰਭੂ ਜੀ, ਅਸੀਂ ਤੁਹਾਡੇ ਨਾਮ ਨੂੰ ਜਾਣਿਆ। ਮੇਰੇ ਮਹਾਨ ਖੁਦਾਵੰਦ ਜੀ, ਸੱਚਮੁੱਚ ਪਰਮੇਸ਼ਰ ਜੀ, ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਮੌਕਾ ਦਿੱਤਾ। ਪ੍ਰਭੂ ਜੀ, ਧੰਨਵਾਦ ਕਰਦੇ, ਤੁਸੀਂ ਸਾਨੂੰ ਜਿਉਂਦਿਆਂ ਦੀ ਧਰਤੀ ਤੇ ਹੁਣ ਤੱਕ ਜਿਉਂਦੇ ਰੱਖਿਆ। ਮੇਰੇ ਮਹਾਨ ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਪ੍ਰਭੂ ਜੀ, ਅਸੀਂ ਰੋਜ਼ ਭਰ ਦੇ ਪਰਮੇਸ਼ਰ ਜੀ, ਦਿਨ ਭਰ ਦੀਆਂ ਸਾਰੀਆਂ ਕਮੀਆਂ ਘਟੀਆਂ ਨੂੰ ਤੁਹਾਡੇ ਅੱਗੇ ਸੌਂਪਦੇ ਹਾਂ, ਰੱਖਦੇ ਹਾਂ ਮੇਰੇ ਮਹਾਨ ਪਰਮੇਸ਼ਰ ਜੀ। ਔਰ ਖੁਦਾ, ਦਿਨ ਭਰ ਦੇ ਸਾਰੇ ਕੰਮਾਂ ਕਾਰਾਂ ਤੋਂ ਫ੍ਰੀ ਹੋ ਕੇ ਪ੍ਰਭੂ ਜੀ, ਅਸੀਂ ਆਪਣੇ ਘਰਾਂ ਦੇ ਵਿੱਚ ਵਾਪਸ ਆਏ। ਮੇਰੇ ਮਹਾਨ ਪਰਮੇਸ਼ਰ, ਜਿੰਨੇ ਵੀ ਭੈਣ ਭਰਾ ਪ੍ਰਭੂ ਜੀ ਸੁਬਹ ਆਪਣੇ ਕੰਮਾਂ ਤੇ ਨਿਕਲੇ, ਤੁਸੀਂ ਉਹਨਾਂ ਨੂੰ ਸਾਰਾ ਦਿਨ ਸੰਭਾਲ ਕੇ ਰੱਖਿਆ, ਰਾਤ ਦੇ ਸਮੇਂ ਦੇ ਵਿੱਚ ਲੈ ਕੇ ਆਂਦਾ ਪ੍ਰਭੂ ਜੀ, ਉਹਨਾਂ ਨੂੰ ਉਹਨਾਂ ਦੇ ਘਰਾਂ ਦੇ ਵਿੱਚ ਸਹੀ ਸਲਾਮਤ ਲੈ ਕੇ ਆਂਦਾ। ਮੇਰੇ ਮਹਾਨ ਪਰਮੇਸ਼ਰ ਜੀ, ਧੰਨਵਾਦ ਕਰਦੇ ਔਰ ਪ੍ਰਭੂ ਜੀ ਧੰਨਵਾਦ ਕਰਦੇ, ਤੁਸੀਂ ਸਾਨੂੰ ਪਸ਼ਚਾਤਾਪ ਦਾ, ਮਾਫੀ ਦਾ ਮੌਕਾ ਦਿੱਤਾ। ਮੇਰੇ ਮਹਾਨ ਪਰਮੇਸ਼ਰ ਜੀ, ਅਸੀਂ ਮਾਫੀ ਮੰਗਦੇ ਹਾਂ, ਤੌਬਾ ਕਰਦੇ ਖੁਦਾ, ਦਿਨ ਭਰ ਵਿੱਚ ਹੋਏ ਸਾਰੇ ਹੀ ਗਲਤੀਆਂ ਗੁਨਾਹਾਂ ਦੇ ਲਈ। ਮੇਰੇ ਮਹਾਨ ਪਰਮੇਸ਼ਰ ਜੀ, ਜੋ ਸਾਡੇ ਕੋਲੋਂ ਬੋਲਣ ਚ, ਸੁਣਨ ਚ, ਦੇਖਣ, ਚੱਲਣ ਫਿਰਨ ਦੇ ਵਿੱਚ ਬਹੁਤ ਸਾਰੇ ਗਲਤੀਆਂ ਗੁਨਾਹ ਖੁਦਾਵੰਦ ਜੀ ਹੋ ਜਾਂਦੇ, ਪਰਮੇਸ਼ਰ ਜੀ, ਤੁਸੀਂ ਉਹਨਾਂ ਸਾਰੇ ਹੀ ਗਲਤੀਆਂ ਗੁਨਾਹਾਂ ਨੂੰ ਮਾਫ ਕਰੋ। ਮੇਰੇ ਮਹਾਨ ਪਰਮੇਸ਼ਰ ਜੀ, ਸਾਨੂੰ ਪਸ਼ਚਾਤਾਪ ਦਾ ਪਰਮੇਸ਼ਰ ਜੀ ਮੌਕਾ ਦਿੱਤਾ, ਧੰਨਵਾਦ ਖੁਦਾਵੰਦ ਜੀ। ਮਾਫੀ ਮੰਗਦੇ ਖੁਦਾ ਦਿਲ ਦੀਆਂ ਗਹਿਰਾਈਆਂ ਤੋਂ ਪਰਮੇਸ਼ਰ ਜੀ, ਅੱਗੇ ਤੋਂ ਸਾਨੂੰ ਪਵਿੱਤਰਤਾ ਦੇ ਵਿੱਚ ਚਲਾਉਣਾ। ਮੇਰੇ ਮਹਾਨ ਪਰਮੇਸ਼ਰ ਜੀ, ਸਾਡਾ ਉੱਠਣਾ, ਬੈਠਣਾ, ਚੱਲਣਾ ਫਿਰਨਾ ਤੁਹਾਨੂੰ ਪਸੰਦ ਆਵੇ। ਮੇਰੇ ਮਹਾਨ ਖੁਦਾ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਧੰਨਵਾਦ ਕਰਦੇ ਉਹਨਾਂ ਭੈਣਾਂ ਭਰਾਵਾਂ ਦੇ ਲਈ ਜੋ ਪਰਮੇਸ਼ਰ ਜੀ ਤੁਹਾਡੀ ਹਜ਼ੂਰੀ ਦੇ ਵਿੱਚ ਬੈਠੇ ਹੋਏ ਨੇ ਖੁਦਾ, ਜੋ ਪਰਮੇਸ਼ਰ ਜੀ ਇਸ ਪ੍ਰਾਰਥਨਾ ਨੂੰ ਸੁਣ ਰਿਹਾ, ਰਿਸੀਵ ਕਰ ਰਿਹਾ। ਮੇਰੇ ਮਹਾਨ ਪਰਮੇਸ਼ਰ ਜੀ, ਹਰ ਇੱਕ ਭੈਣ ਭਰਾ ਨੂੰ ਰਾਤ ਦੇ ਸਮੇਂ 'ਚ ਵੀ ਸੰਭਾਲ ਕੇ ਰੱਖਣਾ। ਹਰ ਇੱਕ ਚਿੰਤਾ ਬੋਝ ਪਰਮੇਸ਼ਰ ਤੁਹਾਡੇ ਹੱਥਾਂ ਦੇ ਵਿੱਚ ਸੌਂਪ ਦਿੰਦੇ ਆ ਮੇਰੇ ਮਹਾਨ ਖੁਦਾਵੰਦ ਜੀ। ਪ੍ਰਭੂ ਜੀ, ਸੱਚਮੁੱਚ ਤੁਸੀਂ ਕਿਹਾ ਆਪਣੀ ਸਾਰੀ ਚਿੰਤਾ, ਆਪਣਾ ਸਾਰਾ ਬੋਝ ਮੈਨੂੰ ਸੌਂਪ ਦੇ, ਤੁਸੀਂ ਕਿਹਾ ਮੈਨੂੰ ਤੁਹਾਡਾ ਖਿਆਲ ਹੈ। ਸੱਚਮੁੱਚ ਪਰਮੇਸ਼ਰ ਜੀ, ਅਸੀਂ ਆਪਣੀ ਸਾਰੀ ਚਿੰਤਾ, ਸਾਰੇ ਬੋਝ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ। ਮੇਰੇ ਮਹਾਨ ਖੁਦਾਵੰਦ ਜੀ, ਤੁਸੀਂ ਸੰਭਾਲ ਕੇ ਰੱਖਣਾ ਜਿੱਦਾਂ ਹੁਣ ਤੱਕ ਸੰਭਾਲ ਕੇ ਰੱਖਿਆ ਪ੍ਰਭੂ ਜੀ। ਪ੍ਰਭੂ ਜੀ, ਰਾਤ ਦੇ ਸਮੇਂ ਦੇ ਵਿੱਚ ਹੋਣ ਵਾਲੇ ਸਾਰੇ ਹੀ ਸ਼ੈਤਾਨੀ ਅਟੈਕਸ ਤੋਂ ਪਰਮੇਸ਼ਰ ਜੀ ਸਾਨੂੰ ਸਾਰਿਆਂ ਨੂੰ ਬਚਾ ਕੇ ਰੱਖਣਾ। ਮੇਰੇ ਮਹਾਨ ਖੁਦਾਵੰਦ ਜੀ, ਸਾਰੇ ਹੀ ਬੰਧਨ ਸਾਡੀ ਜ਼ਿੰਦਗੀਆਂ ਦੇ ਵਿੱਚੋਂ ਤੋੜ ਦੇਣਾ। ਮੇਰੇ ਮਹਾਨ ਖੁਦਾਵੰਦ ਜੀ, ਸਾਰੀਆਂ ਸ਼ਰਮਿੰਦਗੀਆਂ ਸਾਡੀ ਜ਼ਿੰਦਗੀਆਂ ਦੇ ਵਿੱਚੋਂ ਕੱਢ ਦੇਣਾ ਪ੍ਰਭੂ ਜੀ। ਪਰਮੇਸ਼ਰ ਜੀ, ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਜਿਨ੍ਹਾਂ ਨੂੰ ਰਾਤ ਦੇ ਸਮੇਂ ਬੁਰੇ ਸੁਪਨੇ ਆਉਂਦੇ ਮੇਰੇ ਮਹਾਨ ਖੁਦਾਵੰਦ ਜੀ, ਅੱਜ ਪਰਮੇਸ਼ਰ ਜੀ ਸਾਰੇ ਹੀ ਭੈਣਾਂ ਭਰਾਵਾਂ ਦੀਆਂ ਪ੍ਰਭੂ ਜੀ ਮਨ ਦੀਆਂ ਸੋਚਾਂ ਤੇ ਆਪਣਾ ਕਬਜ਼ਾ ਵਾਸ ਕਰੋ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਹਰ ਵਕਤ ਪਰਮੇਸ਼ਰ ਜੀ ਤੁਹਾਡੇ ਵਚਨ ਖੁਦਾ ਸਾਡੇ ਮਾਈਂਡ ਦੇ ਅੰਦਰ ਚੱਲਦੇ ਰਹਿਣ ਖੁਦਾ, ਔਰ ਪਰਮੇਸ਼ਰ ਜੀ ਹਰ ਵਕਤ ਅਸੀਂ ਤੁਹਾਡੇ ਹੀ ਡਰ ਭੈ ਦੇ ਵਿੱਚ ਰਹੀਏ ਮੇਰੇ ਮਹਾਨ ਖੁਦਾਵੰਦ ਜੀ। ਹੋਰ ਕਿਸੇ ਵੀ ਪ੍ਰਭੂ ਜੀ ਵੈਰੀ ਦਾ ਡਰ ਸਾਡੀ ਜ਼ਿੰਦਗੀਆਂ ਦੇ ਵਿੱਚ ਨਾ ਹੋਵੇ ਪ੍ਰਭੂ ਜੀ, ਕਿਉਂਕਿ ਤੁਸੀਂ ਸਾਨੂੰ ਨਿਡਰਤਾ ਦਾ ਆਤਮਾ ਦਿੱਤਾ ਪ੍ਰਭੂ ਜੀ, ਦਲੇਰੀ ਦਾ ਆਤਮਾ ਦਿੱਤਾ, ਡਰ ਦਾ ਆਤਮਾ ਤੁਸੀਂ ਸਾਡੇ ਅੰਦਰੋਂ ਕੱਢ ਦਿੱਤਾ ਹੈ ਮੇਰੇ ਮਹਾਨ ਪਰਮੇਸ਼ਰ ਜੀ। ਧੰਨਵਾਦ ਕਰਦੇ ਖੁਦਾ। ਇਹ ਸਰੀਰ ਪਰਮੇਸ਼ਰ ਜੀ, ਇਹ ਸਰੀਰ ਤੁਹਾਡੀਆਂ ਹੈਕਲਾਂ ਆ ਮੇਰੇ ਮਹਾਨ ਖੁਦਾਵੰਦ ਜੀ। ਪਰਮੇਸ਼ਰ ਜੀ, ਇਹਨਾਂ ਦੇ ਅੰਦਰ ਆਪਣਾ ਕਬਜ਼ਾ ਵਾਸ ਕਰੋ ਪ੍ਰਭੂ ਜੀ। ਵੈਰੀ ਦੇ ਲੁਕਣ ਦੀ ਕੋਈ ਵੀ ਜਗ੍ਹਾ ਸਾਡੇ ਸਰੀਰਾਂ ਦੇ ਵਿੱਚ ਨਾ ਬਚੇ ਮੇਰੇ ਮਹਾਨ ਖੁਦਾ। ਤੁਹਾਡੇ ਦਾਸ ਦਾਸੀਆਂ ਦੇ ਲਈ ਪ੍ਰਾਰਥਨਾ ਕਰਦੇ ਹਾਂ ਮੇਰੇ ਮਹਾਨ ਖੁਦਾਵੰਦ ਜੀ। ਆਪਣੇ ਦਾਸ ਦਾਸੀਆਂ ਨੂੰ ਵੀ ਪਰਮੇਸ਼ਰ ਜੀ ਸੰਭਾਲ ਕੇ ਰੱਖਣਾ ਰਾਤ ਦੇ ਸਮੇਂ ਦੇ ਵਿੱਚ ਖੁਦਾਵੰਦ ਜੀ।
ਵੈਰੀ ਦੀ ਕੋਈ ਵੀ ਸ਼ਕਤੀ ਖੁਦਾ ਤੁਹਾਡੇ ਦਾਸ ਦਾਸੀਆਂ ਨੂੰ ਛੋਹਣੇ ਨਾ ਪਾਵੇ ਮੇਰੇ ਮਹਾਨ ਖੁਦਾ, ਪਰ ਪ੍ਰਭੂ ਜੀ ਉਹਨਾਂ ਨੂੰ ਦੁੱਗਣੇ ਮਸਹ ਦੇ ਨਾਲ ਹੋਰ ਵੀ ਇਸਤੇਮਾਲ ਕਰਨਾ ਮੇਰੇ ਮਹਾਨ ਪਰਮੇਸ਼ਵਰ ਜੀ। ਹਰ ਤਰ੍ਹਾਂ ਦੀ ਬਿਮਾਰੀ, ਹਰ ਤਰ੍ਹਾਂ ਦੁੱਖ ਰੋਗ ਤੋਂ ਉਹਨਾਂ ਨੂੰ ਆਜ਼ਾਦ ਕਰਨਾ ਔਰ ਪ੍ਰਭੂ ਜੀ ਪੂਰੇ ਹੀ ਘਰ ਪਰਿਵਾਰਾਂ ਨੂੰ ਪਰਮੇਸ਼ਵਰ ਜੀ ਸੰਭਾਲ ਕੇ ਰੱਖਣਾ। ਮਹਾਨ ਖੁਦਾਵੰਦ ਜੀ, ਆਪਣੇ ਭੈਣਾਂ ਭਾਈਆਂ ਦੇ ਲਈ, ਸਾਰਿਆਂ ਦੇ ਲਈ ਖੁਦਾਵੰਦ ਜੀ ਪ੍ਰਾਰਥਨਾ ਕਰਦੇ ਹਾਂ। ਪਰਮੇਸ਼ਵਰ ਜੀ, ਸਾਰੇ ਹੀ ਭੈਣਾਂ ਭਰਾਵਾਂ ਨੂੰ ਆਪਣੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਨਾ ਖੁਦਾ, ਸਿਰ ਦੇ ਬਾਲਾਂ ਤੋਂ ਲੈ ਕੇ ਪੈਰਾਂ ਦੀਆਂ ਤਲੀਆਂ ਤੱਕ ਪਰਮੇਸ਼ਵਰ ਜੀ। ਸਾਰੇ ਹੀ ਘਰਾਂ ਪਰਿਵਾਰਾਂ ਨੂੰ, ਸਾਰੇ ਭੈਣਾਂ ਭਰਾਵਾਂ ਨੂੰ ਪਰਮੇਸ਼ਵਰ ਜੀ ਤੁਹਾਡੇ ਪਵਿੱਤਰ ਲਹੂ ਦੇ ਵਿੱਚ ਕਵਰ ਕਰਦੇ ਹਾਂ ਖੁਦਾ। ਆਪਣੇ ਘਰ ਦੀਆਂ ਖਿੜਕੀਆਂ ਦਰਵਾਜ਼ਿਆਂ ਤੇ ਤੁਹਾਡੇ ਪਵਿੱਤਰ ਲਹੂ ਨੂੰ ਅਪਲਾਈ ਕਰਦੇ ਹਾਂ ਮੇਰੇ ਮਹਾਨ ਪਰਮੇਸ਼ਵਰ ਜੀ। ਰਾਤ ਦੇ ਸਮੇਂ ਗੂੜ੍ਹੀ ਮਿੱਠੀ ਨੀਂਦ ਦੇ ਨਾਲ ਬਲੈਸ ਕਰਨਾ ਮੇਰੇ ਮਹਾਨ ਪਰਮੇਸ਼ਵਰ ਜੀ। ਰਾਤ ਦੇ ਸਮੇਂ ਖੁਦਾਵੰਦ ਜੀ ਹਰ ਇੱਕ ਸੁਪਨਾ ਤੁਹਾਡੇ ਵੱਲੋਂ ਹੋਵੇ, ਦਰਸ਼ਨ ਤੁਹਾਡੇ ਵੱਲੋਂ ਹੋਵੇ ਮੇਰੇ ਖੁਦਾਵੰਦ ਜੀ। ਜਦ ਵੀ ਅਸੀਂ ਆਪਣੇ ਬਿਸਤਰਿਆਂ ਤੇ ਪ੍ਰਭੂ ਜੀ ਸੌਣ ਦੇ ਲਈ ਜਾਈਏ ਮੇਰੇ ਮਹਾਨ ਖੁਦਾਵੰਦ ਜੀ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਵਰ ਜੀ ਆਨੰਦ ਦੇਣਾ, ਸ਼ਾਂਤੀ ਦੇਣਾ ਮੇਰੇ ਮਹਾਨ ਪਰਮੇਸ਼ਵਰ ਜੀ। ਸ਼ਾਂਤੀ ਦੇ ਨਾਲ ਖੁਦਾਵੰਦ ਜੀ ਆਨੰਦ ਦੇ ਵਿੱਚ ਵਸਾਉਣਾ ਮੇਰੇ ਮਹਾਨ ਖੁਦਾ ਪਰਮੇਸ਼ਵਰ ਜੀ। ਵੈਰੀ ਦੇ ਹਰ ਇੱਕ ਬੰਧਨ ਤੋਂ, ਹਰ ਇੱਕ ਅਟੈਕ ਤੋਂ ਪ੍ਰਭੂ ਜੀ ਆਪਣੇ ਬੱਚਿਆਂ ਨੂੰ ਦੂਰ ਰੱਖਣਾ ਮੇਰੇ ਮਹਾਨ ਖੁਦਾਵੰਦ ਜੀ। ਜਿੱਦਾਂ ਤੁਸੀਂ ਹੁਣ ਤੱਕ ਸੰਭਾਲ ਕੇ ਰੱਖਿਆ, ਰਾਤ ਦਾ ਇੱਕ ਇੱਕ ਪਲ ਤੁਹਾਡੇ ਹੱਥਾਂ ਦੇ ਵਿੱਚ ਸੌਂਪ ਦਿੰਦੇ ਹਾਂ ਮੇਰੇ ਮਹਾਨ ਪਰਮੇਸ਼ਵਰ ਜੀ। ਜਿੰਨੇ ਭੈਣ ਭਰਾ ਦੇਸ਼ਾਂ ਵਿਦੇਸ਼ਾਂ 'ਚ ਆ ਖੁਦਾਵੰਦ ਜੀ, ਜੋ ਆਪਣੇ ਘਰਾਂ ਤੋਂ ਦੂਰ ਆ ਮੇਰੇ ਮਹਾਨ ਖੁਦਾ, ਹਰ ਇੱਕ ਭੈਣ ਭਰਾ ਨੂੰ ਪਰਮੇਸ਼ਵਰ ਜੀ ਤੁਸੀਂ ਰਾਤ ਦੇ ਸਮੇਂ ਦੇ ਵਿੱਚ ਪਰਮੇਸ਼ਵਰ ਜੀ ਸੰਭਾਲ ਕੇ ਰੱਖਣਾ। ਆਪਣੇ ਸਵਰਗੀ ਦੂਤਾਂ ਦੀਆਂ ਵਾੜਾਂ ਪਰਮੇਸ਼ਵਰ ਜੀ ਇਹਨਾਂ ਦੇ ਇਰਦ ਗਿਰਦ ਲਗਾਉਣਾ ਖੁਦਾਵੰਦ ਜੀ। ਜੋ ਭੈਣ ਭਰਾ ਨਾਈਟ ਸ਼ਿਫਟ ਤੇ ਆ ਮੇਰੇ ਮਹਾਨ ਖੁਦਾਵੰਦ ਜੀ, ਨਾਈਟ ਸ਼ਿਫਟ ਤੇ ਪਰਮੇਸ਼ਵਰ ਜੀ ਉਹਨਾਂ ਨੂੰ ਸੰਭਾਲ ਕੇ ਰੱਖਣਾ। ਤੁਹਾਡੇ ਸਵਰਗੀ ਦੂਤ ਪਰਮੇਸ਼ਵਰ ਜੀ ਉਹਨਾਂ ਦੀ ਰਾਖੀ ਕਰਨ ਪਰਮੇਸ਼ਵਰ ਜੀ, ਉਹਨਾਂ ਨੂੰ ਸੰਭਾਲ ਕੇ ਰੱਖਣ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਵਰ ਜੀ ਹਰ ਇੱਕ ਵਿਪਤਾ ਤੋਂ ਪਰਮੇਸ਼ਵਰ ਜੀ ਆਪਣੇ ਬੱਚਿਆਂ ਨੂੰ ਬਚਾ ਕੇ ਰੱਖਣਾ ਖੁਦਾਵੰਦ ਜੀ। ਪਰਮੇਸ਼ਵਰ ਜੀ ਦਇਆ ਕਰਨਾ, ਕਿਰਪਾ ਕਰਨਾ ਖੁਦਾਵੰਦ ਜੀ। ਜੋ ਪਰਮੇਸ਼ਵਰ ਜੀ ਇੱਕ ਛੋਟੀ ਬੇਟੀ ਆ, ਜੋ ਪਰਮੇਸ਼ਵਰ ਜੀ ਤੁਸੀਂ ਮੈਨੂੰ ਖੁਦਾਵੰਦ ਜੀ ਇੱਕ ਸੁਪਨਾ ਦਿੱਤਾ ਪਰਮੇਸ਼ਵਰ ਜੀ, ਉਸ ਦੇ ਵਿੱਚ ਇੱਕ ਛੋਟੀ ਬੇਟੀ ਆ ਖੁਦਾ। ਪ੍ਰਭੂ ਜੀ ਅਸੀਂ ਨਹੀਂ ਜਾਣਦੇ ਖੁਦਾਵੰਦ ਜੀ ਕਿ ਉਹ ਬੇਟੀ ਕੌਣ ਹੈ ਮੇਰੇ ਮਹਾਨ ਖੁਦਾ। ਇੱਕ 10-12 ਸਾਲ ਦੀ ਛੋਟੀ ਬੇਟੀ ਆ ਖੁਦਾਵੰਦ ਜੀ, ਜੋ ਬਹੁਤ ਜ਼ਿਆਦਾ ਬਿਮਾਰ ਹੈ, ਉਹਨੂੰ ਦੁਸ਼ਟ ਆਤਮਾ ਦਾ ਚੱਕਰ ਹੈ ਖੁਦਾਵੰਦ ਜੀ। ਪਰਮੇਸ਼ਵਰ ਜੀ ਪ੍ਰਾਰਥਨਾ ਕਰਦੇ ਹਾਂ ਜਿੱਥੇ ਕਿਤੇ ਵੀ ਪਰਮੇਸ਼ਵਰ ਜੀ ਉਹ ਬੱਚੀ ਜਾਂ ਉਸਦੇ ਪਰਿਵਾਰ ਦੇ ਮੈਂਬਰ ਸਾਨੂੰ ਸੁਣ ਰਹੇ ਆ ਮੇਰੇ ਮਹਾਨ ਖੁਦਾਵੰਦ ਜੀ, ਅੱਜ ਪਰਮੇਸ਼ਵਰ ਜੀ ਉਸ ਬੱਚੀ ਦੇ ਲਈ ਪ੍ਰਾਰਥਨਾ ਕਰਦੇ ਹਾਂ ਖੁਦਾਵੰਦ ਜੀ। ਉਸ ਬੱਚੀ ਨੂੰ ਤੁਸੀਂ ਆਪਣੇ ਪਵਿੱਤਰ ਲਹੂ ਦੇ ਵਿੱਚ ਲੈ ਲਓ ਮੇਰੇ ਮਹਾਨ ਖੁਦਾ, ਆਪਣੇ ਪਨਾਹ ਦੇ ਹੇਠ ਪਰਮੇਸ਼ਵਰ ਜੀ ਉਸ ਬੱਚੀ ਨੂੰ ਛੁਪਾ ਲਓ ਖੁਦਾਵੰਦ ਜੀ। ਉਹਦੀ ਜ਼ਿੰਦਗੀ ਦੇ ਵਿੱਚੋਂ ਪਰਮੇਸ਼ਵਰ ਜੀ ਸਾਰੇ ਹੀ ਵੈਰੀ ਦੇ ਪਰਮੇਸ਼ਵਰ ਜੀ ਇਹ ਬੰਧਨਾਂ ਨੂੰ ਤੋੜ ਦਿੰਦੇ ਆ ਮੇਰੇ ਮਹਾਨ ਖੁਦਾ। ਅੱਜ ਉਸ ਬੱਚੀ ਨੂੰ ਆਜ਼ਾਦ ਕਰੋ ਪਰਮੇਸ਼ਵਰ ਜੀ, ਦਇਆ ਕਰੋ, ਰਹਿਮ ਕਰੋ, ਕਿਰਪਾ ਕਰੋ ਪਰਮੇਸ਼ਵਰ ਜੀ। ਆਪਣੇ ਫਜ਼ਲ ਦੇ ਨਾਲ ਉਸ ਬੇਟੀ ਨੂੰ ਢੱਕ ਲਓ ਔਰ ਖੁਦਾਵੰਦ ਜੀ ਉਸ ਬੇਟੀ ਨੂੰ ਪਰਮੇਸ਼ਵਰ ਜੀ ਆਪਣੇ ਅਚੰਭੇ ਕੰਮਾਂ ਨੂੰ ਕਰਨ ਦੇ ਲਈ ਇਸਤੇਮਾਲ ਕਰੋ ਖੁਦਾਵੰਦ ਜੀ। ਅੱਜ ਪਰਮੇਸ਼ਵਰ ਜੀ ਹਰ ਇੱਕ ਬੰਧਨ ਉਸ ਬੇਟੀ ਦੀ ਜ਼ਿੰਦਗੀ ਦੇ ਵਿੱਚੋਂ ਨਿਕਲ ਜਾਵੇ। ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਕਰਦੇ ਹਾਂ ਹਰ ਇੱਕ ਬਿਮਾਰੀ ਨੂੰ, ਹਰ ਇੱਕ ਦੁਸ਼ਟ ਆਤਮਾ ਦੀ ਸ਼ਕਤੀ ਨੂੰ। ਔਰ ਪ੍ਰਭੂ ਜੀ, ਸੱਚਮੁੱਚ ਤੁਸੀਂ ਸਾਨੂੰ ਸਾਮਰਥ ਦਿੱਤੀ, ਅਧਿਕਾਰ ਦਿੱਤਾ ਪ੍ਰਭੂ ਜੀ, ਉਸੇ ਅਧਿਕਾਰ ਦੇ ਨਾਲ ਖੁਦਾਵੰਦ ਜੀ, ਅਸੀਂ ਤੁਹਾਡੇ ਧੀਆਂ ਪੁੱਤਰ ਹੋਣ ਦੇ ਨਾਤੇ ਖੁਦਾਵੰਦ ਜੀ, ਵੈਰੀ ਦੀ ਸਾਰੀ ਪ੍ਰਭੂ ਜੀ, ਵੈਰੀ ਦੀ ਸਾਰੀ ਸ਼ਕਤੀ ਤੇ ਪ੍ਰਭੂ ਜੀ ਅਸੀਂ ਕਮਾਂਡ ਕਰਦੇ ਹਾਂ ਕਿ ਉਸ ਬੇਟੀ ਦੀ ਜ਼ਿੰਦਗੀ ਨੂੰ ਛੱਡੇ ਔਰ ਉਸ ਬੇਟੀ ਦੀ ਜ਼ਿੰਦਗੀ ਨੂੰ ਛੱਡ ਕੇ ਚਲੀ ਜਾਵੇ ਔਰ ਉਹ ਬੇਟੀ ਹਮੇਸ਼ਾ ਹਮੇਸ਼ਾ ਦੇ ਲਈ ਆਜ਼ਾਦ ਹੋ ਜਾਵੇ ਔਰ ਤੁਹਾਡੇ ਹੀ ਕੰਮਾਂ ਨੂੰ ਮਹਿਮਾ ਮਿਲੇ ਪਰਮੇਸ਼ਰ, ਤੁਹਾਡੇ ਨਾਮ ਨੂੰ ਮਹਿਮਾ ਮਿਲੇ। ਮੇਰੇ ਮਹਾਨ ਖੁਦਾ, ਦਇਆ ਕਰੋ, ਕਿਰਪਾ ਕਰੋ ਪਰਮੇਸ਼ਰ ਜੀ। ਖੁਦਾ, ਰਾਤ ਦੇ ਸਮੇਂ ਦੇ ਵਿੱਚ ਇੱਕ ਇੱਕ ਪਲ ਦੇ ਵਿੱਚ ਸੰਭਾਲ ਕੇ ਰੱਖਣਾ ਖੁਦਾ। ਹਰ ਇੱਕ ਸਾਹ ਦੇ ਲਈ ਪਰਮੇਸ਼ਰ ਜੀ ਤੁਹਾਡਾ ਧੰਨਵਾਦ ਕਰਦੇ। ਹਰ ਇੱਕ ਸਾਹ ਦੇ ਨਾਲ ਪਰਮੇਸ਼ਰ ਜੀ ਸਾਨੂੰ ਤੁਹਾਡਾ ਨਾਮ ਯਾਦ ਰਹੇ। ਮੇਰੇ ਮਹਾਨ ਖੁਦਾ, ਅਸੀਂ ਪਰਮੇਸ਼ਰ ਜੀ ਤੁਹਾਨੂੰ ਭੁੱਲੀਏ ਨਾ ਖੁਦਾਵੰਦ ਜੀ, ਤੁਹਾਨੂੰ ਤਿਆਗੀਏ ਨਾ, ਤੁਹਾਨੂੰ ਪਰਮੇਸ਼ਰ ਜੀ ਤੁੱਛ ਨਾ ਜਾਣੀਏ, ਪਰ ਪ੍ਰਭੂ ਜੀ ਤੁਹਾਡੀ ਜ਼ਿੰਦਗੀਆਂ ਦੇ ਵਿੱਚੋਂ ਤੁਹਾਡੀ ਮਹਿਮਾ ਹੁੰਦੀ ਰਹੇ। ਮੇਰੇ ਮਹਾਨ ਖੁਦਾ, ਦਇਆ ਕਰੋ। ਇੱਕ ਵਾਰ ਫਿਰ ਪ੍ਰਭੂ ਜੀ ਸਾਰੇ ਹੀ ਘਰਾਂ ਪਰਿਵਾਰਾਂ ਨੂੰ ਪਰਮੇਸ਼ਰ ਜੀ ਰਾਤ ਦੇ ਇੱਕ ਇੱਕ ਪਲ ਨੂੰ ਤੁਹਾਡੇ ਹੱਥਾਂ 'ਚ ਸੌਂਪਦੇ ਹੋਏ ਪ੍ਰਭੂ ਜੀ ਤੁਹਾਡੇ ਕੋਲੋਂ ਗੂੜ੍ਹੀ ਮਿੱਠੀ ਨੀਂਦ ਨੂੰ, ਸ਼ਾਂਤੀ ਨੂੰ, ਚੈਨ ਨੂੰ ਮੰਗਦੇ ਹੋਏ ਪ੍ਰਭੂ ਜੀ ਸਾਰੇ ਘਰਾਂ ਪਰਿਵਾਰਾਂ ਲਈ ਆਸ਼ੀਸ਼, ਬਰਕਤ, ਦਇਆ, ਭਲਾਈ ਨੂੰ ਹੁਣ ਤੋਂ ਲੈ ਕੇ ਸਦਾ ਦੇ ਲਈ ਪ੍ਰਭੂ ਯੀਸ਼ੂ ਮਸੀਹ ਜੀ ਦੇ ਨਾਮ ਦੇ ਵਿੱਚ ਮੰਗਦੇ ਹਾਂ। Amen, amen, amen.
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।